ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਪੁਤਿਨ ਟਰੰਪ ਮੁਲਾਕਾਤ ਦਾ ਭਾਰਤ ਨੇ ਕੀਤਾ ਸਵਾਗਤ, ਕੀ ਭਾਰੀ ਟੈਰਿਫ ਤੋਂ ਮਿਲੇਗੀ ਰਾਹਤ? ਨਵੀਂ ਦਿੱਲੀ, 15 ਅਗਸਤ ਨੂੰ ਅਲਾਸਕਾ 'ਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਵਿਚਾਲੇ ਹੋਣ ਵਾਲੀ ਮੁਲਾਕਾਤ ਨੇ ਭਾਰਤ ਨੇ ਸਵਾਗਤ ਕੀਤਾ। ਭਾਰਤ ਨੇ ਇਹ ਵੀ ਕਿਹਾ ਕਿ ਉਸ ਆਪਣੇ ਪੱਧਰ ਤੇ ਇਸ ਮੀਟਿੰਗ 'ਚ ਮਦਦ ਕਰਨ ਲਈ ਵੀ ਤਿਆਰ ਹਨ। ਪਰ ਭਾਰਤ ਦਾ ਇਹ ਬਿਆਨ ਪੀਐਮ ਨਰਿੰਦਰ ਮੋਦੀ ਤੇ ਰਾਸ਼ਟਰਪਤੀ ਪੁਤਿਨ ਵਿਚਾਲੇ ਟੈਲੀਫੋਨ ਵਿੱਚ ਹੋਈ ਗੱਲਬਾਤ ਤੋਂ ਬਾਅਦ ਹੋਇਆ। ਦੋਵਾਂ ਨੇਤਾਵਾਂ ਦੇ ਵਿਚਕਾਰ ਸ਼ੁੱਕਰਵਾਰ ਨੂੰ ਟੈਲੀਫੋਨ ਤੇ ਗੱਲ ਹੋਈ ਅਤੇ ਉਸ ਦਿਨ ਅਮਰੀਕੀ ਤੇ ਰੂਸ ਦੇ ਸਹਿਮਤੀ ਬਣੀ ਸੀ ਅਤੇ ਕਿ ਉਹਨਾਂ ਨੇ ਨੇਤਾਵਾਂ ਵਿਚਾਲੇ ਯੂਕਰੇਨ ਜੰਗ ਖਤਮ ਕਰਨ ਲਈ ਆਹਮੋ-ਸਾਹਮਣੇ ਮੀਟਿੰਗ ਹੋਵੇਗੀ। ਅਮਰੀਕਾ ਤੇ ਰੂਸ ਵਿਚਾਲੇ ਯੂਕਰੇਨ ਵਿਵਾਦ ਨੂੰ ਲੈ ਕੇ ਬਣੀ ਸਹਿਮਤੀ ਦਾ ਅਸਰ ਅਮਰੀਕਾ ਵੱਲੋਂ ਉਸ ਤੇ ਲਗਾਏ ਗਏ ਟੈਕਸ ਤੇ ਵੀ ਹੋਵੇਗਾ। ਅਜਿਹੀ ਸਹਿਮਤੀ ਤੋਂ ਬਾਅਦ ਭਾਰਤ ਤੇ ਰੂਸ ਤੇਲ ਖਰੀਦਣ ਕਾਰਨ ਲਾਗੂ ਟਰੰਪ ਦਾ 25% ਫੀਸਦ ਵਾਧੂ ਟੈਰਿਫ ਹਟਾਉਣ ਦਾ ਰਾਹ ਸਾਫ਼ ਹੋ ਜਾਵੇਗਾ। ਰਾਸ਼ਟਰਪਤੀ ਟਰੰਪ ਨੇ ਪਹਿਲਾਂ ਹੀ 25% ਬਰਾਬਰ ਟੈਕਸ ਲਗਾਇਆ। ਇਸ ਤੋਂ ਬਾਅਦ ਰੂਸ ਤੇ ਤੇਲ ਖਰੀਦਣ ਦਾ ਦੋਸ਼ ਲਗਾਉਂਦੇ ਹੋਏ 25% ਵਾਧੂ ਟੈਕਸ ਲਗਾ ਦਿੱਤਾ ਅਤੇ ਭਾਰਤ ਦੇ ਇਹਨਾਂ ਦੋਵਾਂ ਫੈਸਲਿਆਂ ਤੋਂ ਬਾਅਦ ਬੇਹੱਦ ਸਖਤ ਸ਼ਬਦਾਂ ਵਿੱਚ ਵਿਰੋਧ ਕੀਤਾ। ਰੂਸ ਤੋਂ ਤੇਲ ਖਰੀਦਣ ਨੂੰ ਲੈ ਕੇ ਲਗਾਏ ਗਏ ਟੈਕਸ ਨਾਲ ਸੰਬੰਧਿਤ ਜਿਸ ਦਾ ਬਿੱਲ ਤੇ ਟਰੰਪ ਦਾ ਦਸਤਖਤ ਕੀਤੇ ਹਨ ਅਤੇ ਉਸ ਵਿੱਚ ਗੱਲ ਦਾ ਜ਼ਿਕਰ ਹੈ ਕਿ ਰੂਸ ਤੇ ਅਮਰੀਕਾ ਵਿਚਾਲੇ ਤਾਲਮੇਲ ਬਣਦਾ ਹਾਲ ਵਿੱਚ ਵਾਧੂ ਟੈਕਸ ਤੇ ਸੋਧ ਕੀਤਾ ਜਾ ਸਕਦਾ ਹੈ। ਭਾਰਤੀ ਵਿਦੇਸ਼ ਮੰਤਰਾਲੇ ਨੇ ਸ਼ਨੀਚਰਵਾਰ ਨੂੰ ਕਿਹਾ ਕਿ ਅਲਾਸਕਾ ਨੇ 15 ਅਗਸਤ ਨੂੰ ਮੀਟਿੰਗ ਲਈ ਅਮਰੀਕਾ-ਰੂਸ ਵਿਚਾਲੇ ਬਣੀ ਸਹਿਮਤੀ ਦਾ ਅਸੀਂ ਸਵਾਗਤ ਕਰਦੇ ਹਾਂ। ਧੰਨਵਾਦ।